ਮਿੱਤਰੋ, ਕੀ ਹਾਲ ਆ ਬਾਈ ਜੰਟੇ?
ਬਹੁਤ ਵਧੀਆ ਜੱਸੀ, ਤੂੰ ਸੁਣਾ ਵੀਰੇ ਆਪਣੇ ਠੀਕ ਠਾਕ ਨੇ?
ਵਧੀਆ ਵਧੀਆ ਵੀਰੇ, ਵਧੀਆ ਵਧੀਆ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ ਜੀ ਚਾਹੀਦੇ ਭਰਾ।
ਤੇ ਕਿੰਨੇ ਨਗ ਆ ਵੀਰੇ ਆਪਣੇ ਕੋਲੇ?
ਅੱਜ ਵੀ ਚਾਰ ਹੀ ਆ।
ਚਾਰ। ਕਰੋਗੇ ਖੁਸ਼?
ਅੱਜ ਪੂਰੇ ਖੁਸ਼, ਆਪਣੇ ਪਹਿਲਾਂ ਹੀ ਖੁਸ਼ ਹੁੰਦੇ ਆ। ਆਪਣੇ ਉਹ ਕੰਮ ਨਹੀਂ ਹੁੰਦੇਗੇ ਜਿਹੜੇ ਵੀ ਇਹ ਮੰਗਣਾ ਕੁਛ ਤੇ ਕਰਨਾ ਕੁਛ, ਹਨਾ।
ਸਹੀ ਗੱਲ ਆ, ਬਿਲਕੁਲ ਬਿਲਕੁਲ।
ਆਪਣਾ ਰੇਟ ਹੀ ਵੇਚਣ ਵਾਲਾ ਹੁੰਦਾ, ਟਰੈਕਟਰ ਵੀ ਨਿੱਕੇ ਰੇਟ ਦੇ ਹੁੰਦੇ।
ਹਾਂ, ਨਿੱਕੇ ਰੇਟ ਦੇ ਹਨਾ, ਛੋਟੇ ਕਿਸਾਨ ਭਰਾਵਾਂ ਵਾਲੇ।
ਹਾਂਜੀ, ਛੋਟੇ ਕਿਸਾਨਾਂ ਵਾਸਤੇ।
ਕਰ ਦਈਏ ਸ਼ੁਰੂ ਫਿਰ?
ਕਰ ਵੀਰੇ ਸ਼ੁਰੂ।
ਲੈ ਵੀਰੇ ਸੋਨਾਲੀਕਾ, ਇਹਦੇ ਬਾਰੇ ਵੇਰਵਾ ਪਾ ਦੇ ਫਿਰ।
ਸੋਨਾਲੀਕਾ ਪੰਜਾਹ, ਦੋ ਹਜ਼ਾਰ ਚਾਰ ਮਾਡਲ।
ਸੱਤ ਸੌ ਪੰਜਾਹ, ਦੋ ਹਜ਼ਾਰ ਚਾਰ ਮਾਡਲ ਆ।
ਟਰੈਕਟਰ ਚੈੱਕ ਕਰਾ ਬਾਡੀ ਦਾ,
ਠੀਕ ਆ, ਵਾਡੀ ਲੈਣ ਦਾ ਬਹੁਤ ਸੋਹਣਾ ਪਿਆ ਵੀਰੇ ਹਨਾ।
ਬਾਡੀ ਬੂਡੀ ਚੈੱਕ ਕਰਾ ਟਰੈਕਟਰ ਉਵੇਂ ਪਈ ਆ ਕੋਰੀ।
ਹਾਂ, ਚਮਕਦਾ ਟਰੈਕਟਰ।
ਮਗਰੋਂ ਮਗਰੋਂ ਚੈੱਕ ਕਰਾ ਟਰੈਕਟਰ, ਕਿਤੋਂ ਲੀਕਿੰਗ ਮਾਗਾ ਖਾਸਾ ਵੀ ਨਹੀਂ ਗਏ।
ਠੀਕ ਆ ਠੀਕ ਆ। ਮਗਰਾੜ ਮਰੂੜ ਬਹੁਤ ਸਾਫ ਪਏ ਵੀਰੇ ਹੈ, ਮਰਾੜ ਮਰੂੜ ਬਹੁਤ ਸਾਫ ਪਿਆ।
ਹਾਂਜੀ, ਸਾਫ ਵੀਰੇ, ਸਾਰਾ ਟਰੈਕਟਰ ਹੀ ਸਾਫ। ਛੇ ਝਰੀ ਆ, ਡੱਡੂ ਟਾਪੇ ਵਾਲਾ ਇਹਦਾ ਕੰਮ, ਲੈਫਟ ਵੱਡੀ ਆ।
ਠੀਕ ਆ ਠੀਕ ਆ ਠੀਕ ਆ। ਛੇ ਲੈਫਟ ਵੱਡੀ ਆ ਹੈ। ਠੀਕ ਆ।
ਰਿਮਾਂ ਦਾ ਚੈੱਕ ਕਰਾ ਦੇ ਟਰੈਕਟਰ ਇੱਧਰੋਂ, ਦੋਨੇ ਰਿਮ ਸਾਫ ਚੈੱਕ ਕਰਾ ਲਾ।
ਹਾਂ, ਰੈਮ ਰੂਮ ਬਹੁਤ ਸਾਫ ਹੈ।
ਬਾਡੀ ਬੂਡੀ ਦਾ ਸਾਰਾ ਟਰੈਕਟਰ ਸਾਫ, ਸੁੱਕਾ ਵੀਰੇ ਪੂਰਾ।
ਹਾਂ, ਕੋਰਾ ਹੀ ਪਿਆ ਟਰੈਕਟਰ ਹੈ, ਸੁੱਕਾ ਹੀ ਪਿਆ ਟਰੈਕਟਰ ਹੈ। ਠੀਕ ਆ ਠੀਕ ਆ। ਬਾਕੀ ਵਾਡੀ ਲੈਣ ਦਾ ਬਹੁਤ ਸੋਹਣਾ ਪਿਆ ਏਜੰਟ,
ਬਾਕੀ ਜਿਹੜਾ ਛੋਟੇ ਜ਼ਿਮੀਂਦਾਰਾਂ ਵਾਸਤੇ ਕੰਮ ਦੀ ਚੀਜ਼ ਆ।
ਕੰਮ ਦੀ ਚੀਜ਼ ਆ।
ਜਿਹੜੇ ਰੇਟ 'ਚ ਆਪਾਂ ਟਰੈਕਟਰ ਦੇ ਦੇਣਾ ਨਾ, ਉਹ ਰੇਟ ਦੇ ਵਿੱਚ ਉਹਨੂੰ ਸੱਤ ਸੌ ਪੈਂਤੀ ਵੀ ਨਹੀਂ ਲੱਭਣਾਗਾ।
ਹਾਂ,
ਤੇ ਡਬਲ ਕਲੱਚ ਟਰੈਕਟਰ ਆ, ਛੇ ਝਰੀ ਆ, ਭਲਾ ਮਸ਼ੀਨ ਤੇ ਲੈ ਜਾ, ਮਸ਼ੀਨ ਤੇ ਲੈ।
ਨਹੀਂ ਲੱਭਣਾ। ਠੀਕ ਆ, ਛੇ ਝਰੀ ਆ, ਵਾ ਮਸ਼ੀਨ ਤੇ ਲੈ ਜਾ। ਲਓ ਮਿੱਤਰੋ, ਤੇ ਦੱਸਣ ਦੀ ਤੁਹਾਨੂੰ ਲੋੜ ਨਹੀਂ, ਆਪਾਂ ਬਾਈ ਜੰਟੇ ਦੀ ਅੱਗੇ ਵੀਡੀਓ ਪਾਉਣੀ ਆ। ਟਰੈਕਟਰ ਬਾਈ ਕੋਲੇ ਬਹੁਤ ਸੋਹਣੇ ਹੁੰਦੇ ਤੇ ਬਿਲਕੁਲ ਜੈ ਰੇਟਾਂ ਤੇ ਛੋਟੇ ਕਿਸਾਨ ਭਰਾਵਾਂ ਲਈ ਬਹੁਤ ਸੋਹਣੇ ਟਰੈਕਟਰ ਹੁੰਦੇ ਆ ਜੀ।
ਛੋਟੇ ਕਿਸਾਨ ਭਰਾਵਾਂ ਲਈ ਆ, ਕਿਸੇ ਵੀ ਕਿਸੇ ਪਾਸੋਂ ਕੋਈ ਕਮੀ ਦਿਖਾ ਦੇ ਜੱਸੇ।
ਹਾਂ, ਨਹੀਂ ਟਰੈਕਟਰ ਵੀਰੇ ਬਹੁਤ ਸੋਹਣਾ, ਸੁੱਕਾ ਹੀ ਪਿਆ ਯਾਰ ਹਨਾ।
ਠੀਕ ਠੀਕ ਹੈ ਨਾ। ਟਾਇਰ ਟਰੈਕਟਰ ਤੇ ਜੂ ਪਿੱਛੇ ਚਾਲੀ ਪੈਸੇ ਆ, ਮੂਹਰਲੇ ਵੀ ਚਾਲੀ ਪੈਸੇ ਆ, ਟਾਇਰਾਂ 'ਚ ਜੂ ਘੱਟ ਆ ਟਰੈਕਟਰ, ਪਰ ਇੰਜਨ ਗੇਅਰ ਦੀ ਕੋਈ ਕਮੀ ਨਹੀਂ, ਇੰਜਨ ਗੇਅਰ ਦੀ ਕੋਈ ਕਮੀ ਨਹੀਂ।
ਹਾਂ, ਮੂਹਰਲੇ ਵੀ ਚਾਲੀ ਪੈਸੇ। ਹਾਂ, ਉਹ ਤਾਂ ਦੱਸ ਕੀ ਹੋ ਸਾਰਾ ਕੁਛ ਹੈ ਨਾ।
ਸਟਾਰਟ ਸੈਲਫ ਸਟਾਰਟ ਡਾਊਨ।
ਹਾਂ, ਮੇਨ ਇੰਜਨ ਗੇਅਰ ਦੀ ਹੋਵੇ, ਗਾਰੰਟੀ ਹੈ ਇੰਜਨ ਗੇਅਰ ਦੀ।
ਦੋ ਹਜ਼ਾਰ ਚਾਰ ਮਾਡਲ ਆ।
ਕੀ ਡਿਮਾਂਡ ਕਰਦੇ ਵੀਰੇ ਜੰਟੇ?
ਡਿਮਾਂਡ ਤੇ ਡਿਮਾਂਡ ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਏ, ਪਰ ਨੈਟ ਟਰੈਕਟਰ ਇੱਕ ਲੱਖ ਸੱਠ ਹਜ਼ਾਰ।
ਠੀਕ ਆ, ਸੱਠ ਦਾ ਦੇ ਦਾਂਗੇ, ਦਸ ਹਜ਼ਾਰ ਰੁਪਏ ਛੱਡਤਾ।
ਹਾਂਜੀ, ਬਸ।
ਲਓ ਮਿੱਤਰੋ, ਦਸ ਹਜ਼ਾਰ ਰੁਪਏ ਛੱਡਤਾ ਟਰੈਕਟਰ ਵਿੱਚੋਂ ਬਾਈ ਜੰਟੇ ਦੇ ਸਕਦੇ। ਸੋਨਾਲੀਕਾ ਇੰਟਰਨੈਸ਼ਨਲ ਸੱਤ ਸੌ ਪੰਜਾਹ ਟਰੈਕਟਰ ਤੁਸੀਂ ਦੇ ਸਕਦੇ, ਸਾਰਾ ਹੀ ਏ ਟੂ ਜ਼ੈਡ ਓਰੀਜਨਲ ਆ। ਵਾਡੀ ਲੈਣ ਦਾ ਬਹੁਤ ਸੋਹਣਾ ਟਰੈਕਟਰ ਪਿਆ ਜੀ।
ਬਾਡੀ ਤੂੰ ਚੈੱਕ ਕਰਾ ਲਾ, ਉਵੇਂ ਕੋਈ ਪਈ ਆ, ਕਿਸੇ ਪਾਸੇ ਕੋਈ ਟਰੈਕਟਰ ਦੀ ਕਮੀ ਨਹੀਂ।
ਬਿਲਕੁਲ ਬਿਲਕੁਲ ਵੀਰੇ, ਆਹ ਦੇ ਸਕਦੇ ਮਿੱਤਰੋ, ਪੇਂਟ ਪੂੰਟ ਦਾ ਸਾਰਾ ਹੀ ਓਰੀਜਨਲ ਟਰੈਕਟਰ ਦੇ ਸਕਦੇ, ਮਰਾੜਾ ਰੋਡ ਤੇ ਚੈੱਕ ਕਰ ਸਕਦੇ ਹੋ। ਬਾਕੀ ਸਾਰਾ ਕੁਝ ਦੱਸ ਕੇ ਦਸ ਹਜ਼ਾਰ ਰੁਪਏ ਡਿਸਕਾਊਂਟ ਦਿੱਤਾ ਬਾਈ ਨੇ। ਤੇ ਆਹ ਸਵਰਾਜ ਵੀ ਅੱਠ ਸੌ ਪਚਵੰਜਾ।
ਇਹ ਅੱਠ ਸੌ ਪਚਵੰਜਾ ਹੈਗਾ, ਛਿਆਨਵੇਂ ਮਾਡਲ, ਚੌਰਸ ਪੱਲਿਆਂ ਵਾਲਾ।
ਅੱਛਾ, ਇਹ ਛਿਆਨਵੇਂ ਮਾਡਲ ਆ, ਚੌਰਸ ਬੱਲੇ ਵਾਲਾ ਹੈ।
ਹਾਂਜੀ ਵੀਰੇ, ਟਾਇਰ ਵੀ ਟਰੈਕਟਰ ਦੇ ਐਮ ਆਰ ਐਫ ਦੇ ਆ, ਐਮ ਆਰ ਐਫ ਦੇ ਮਗਰਲੇ ਟਾਇਰ ਹੈਗੇ ਸੱਠ ਕੁ ਪੈਸੇ ਆ, ਮੂਹਰਲੇ ਨੱਬੇ ਕੁ ਪੈਸੇ, ਚਾਰੇ ਐਮ ਆਰ ਐਫ ਦੇ।
ਅੱਛਾ, ਐਮ ਆਰ ਐਫ ਦੇ ਟਾਇਰ ਆ, ਆਹ ਸੱਠ ਪੈਸੇ ਆ। ਠੀਕ ਆ, ਮੂਹਰਲੇ ਨੱਬੇ ਕੇ ਪੈਸੇ ਗਿਆ। ਠੀਕ ਆ ਠੀਕ ਆ। ਇਹ ਵੀ ਓਰੀਜਨਲ ਆ ਹਨਾ ਵੀਰੇ ਟਰੈਕਟਰ ਸਾਰਾ।
ਰੀਜਨਲ ਰੀਜਨਲ ਜੀ, ਝਰੀ ਰੀਜਨਲ ਆ, ਰੀਜਨਲ ਛੇ ਝਰੀ ਹੋਇਆ ਹੋਇਆ ਟਰੈਕਟਰ, ਉਹ ਇੱਕ ਹੀ ਆਉਂਦੇ ਨਾ, ਛੇ ਝਰੀ ਰੀਜਨਲ ਹੋਇਆ, ਪਰ ਐ ਨਹੀਂ ਇਕੱਲੀ ਪੀਟੀ ਹੋਊਗੀ।
ਲਓ ਮਿੱਤਰੋ, ਮਗਰਾੜ ਮਰੂੜ ਐ ਨਾ ਵੀਰੇ ਦੁੱਧ ਵਰਗੇ ਪਏ ਹੈ। ਹਾਂ, ਅੱਛਾ, ਛੇ ਜ਼ੀਰੋ ਓਰੀਜਨਲ ਹੋਇਆ ਵਾ।
ਹਾਂ, ਰੀਜਨਲ
ਠੀਕ ਆ ਠੀਕ ਆ ਠੀਕ ਆ, ਓਕੇ। ਟਰੈਕਟਰ ਇਹ ਵੀ ਬਹੁਤ ਸੋਹਣਾ ਪਿਆ ਵੀਰੇ ਹਨਾ।
ਪੂਰਾ ਸਾਫ ਸੁਥਰਾ, ਛਿਆਨਵੇਂ ਮਾਡਲ, ਪੰਜਾਬ ਨੰਬਰ ਟਰੈਕਟਰ।
ਇਹ ਛਿਆਨਵੇਂ ਮਾਡਲ ਆ ਹਨਾ। ਠੀਕ ਆ, ਇਹਦੀ ਕੀ ਡਿਮਾਂਡ ਕਰ ਵੀਰੇ ਜੰਟੇ?
ਇਹਦੀ ਡਿਮਾਂਡ ਕਰਦਾ ਡੇਢ ਲੱਖ ਰੁਪਏ।
ਡੇਢ।
ਹਾਂਜੀ, ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਵੀਹ ਪੱਕਾ।
ਠੀਕ ਆ, ਵੀਹ ਛੱਡਤਾ ਇਹ ਚ। ਲਓ ਮਿੱਤਰੋ, ਇੱਕ ਲੱਖ ਤੀਹ ਹਜ਼ਾਰ ਰੁਪਏ ਦਾ ਟਰੈਕਟਰ ਆ ਤੁਸੀਂ ਲਿਆ ਸਕਦੇ। ਟਰੈਕਟਰ ਵੀਰੇ ਬਿਲਕੁਲ ਜਾਇਜ਼ ਰੇਟ ਰੱਖਤਾ ਹਨਾ।
ਤੇ ਅੱਗੇ ਲੱਗ
ਰੇਟ ਚ ਹੋਣਗੇ ਟਰੈਕਟਰ ਆਪਣੇ ਜੱਸੇ, ਰੇਟ ਨਹੀਂ ਵੱਡਾ ਹੋਊਗਾ।
ਹਾਂ, ਰੇਟ ਟਾਈਮ ਹੀ ਕੀ ਜਾਂਦਾ, ਬਿਲਕੁਲ ਬਾਈ।
ਨਹੀਂ ਮਾਲ ਵਿਕੀ ਜਾਂਦਾ।
ਬਾਕੀ ਕੋਈ ਲਾਂਭਾ ਨਹੀਂ, ਮੇਨ ਗੱਲ ਆ ਜਿਹੜੀ।
ਫਾਰਮ ਪੈਂਹਠ।
ਹਾਂ, ਫਾਰਮ ਪੈਂਹਠ।
ਚੈੱਕ ਕਰਾ ਦੇ।
ਆਹ ਤਾਂ ਬਾਈ ਕੋਕਾ ਪੀਸ ਹੀ ਚੱਕ ਲਿਆ ਹੈ। ਆਹ ਤਾਂ ਐਂ ਲੱਗਦਾ ਜਿਵੇਂ ਏਜੰਸੀ ਚੋਂ ਚੱਕ ਲਿਆਂਦਾ ਹੁੰਦਾ।
ਬ੍ਰੇਕ।
ਹਾਂ।
ਮਗਲੇ ਟਾਇਰ ਸਹੀ, ਨੈਟ ਟਰੈਕਟਰ ਦੇ ਪੈਂਹਠ ਪੈਸੇ ਆ।
ਪੈਂਹਠ ਪੈਸੇ ਟਾਇਰ ਹਨਾ। ਠੀਕ ਆ, ਠੀਕ ਆ।
ਐਮਆਰਐਫ ਦੇ ਮੰਨ ਲਓ ਵੀ ਅੱਸੀ ਤੋਂ ਪਚਾਸੀ ਪੈਸੇ ਆ।
ਠੀਕ ਆ, ਠੀਕ ਆ। ਬਾਕੀ ਰੈਮ ਰੂਮ ਬਹੁਤ ਸਾਫ਼ ਹੈ।
ਚੈੱਕ ਕਰਾ ਵੀਰੇ ਟਰੈਕਟਰ ਦੀ।
ਵਾਡੀ ਲੈਣ ਦਾ ਬਹੁਤ ਸੋਹਣਾ ਪਿਆ ਟਰੈਕਟਰ। ਠੀਕ ਆ। ਤੇ ਘੋੜਾ ਬੰਪਰ ਹੈ।
ਦਾ ਬੰਪਰ, ਫਾਈਬਰ ਫੁੱਟ ਐਂਪ, ਨੌ ਮਾਡਲ ਆ, ਨੌ ਦੇ ਮਾਰ ਕੇ ਆ।
ਅੱਛਾ, ਨੌ ਦੀ ਮਾਰ।
ਨੌ ਦੇ ਮਾਰ ਕੇ ਬਾਡੀ ਚੈੱਕ ਕਰਾ ਦੇ ਰੇਟ।
ਠੀਕ ਆ, ਠੀਕ ਆ। ਲਓ ਮਿੱਤਰੋ, ਦੇ ਸਕਦੇ ਤੁਸੀਂ, ਟਰੈਕਟਰ ਬਹੁਤ ਸਾਫ਼ ਪਿਆ ਵੀਰੇ।
ਪੂਰਾ ਸੁਨੱਖਾ ਵੀਰੇ।
ਇਹ ਕਿੱਥੋਂ ਕੱਢ ਲਿਆਂਦਾ ਹੈ?
ਬਸ ਆਈ ਬਸ, ਕੰਮ ਆਪਣਾ ਇਹ ਆ।
ਹਾਂ, ਬਿਲਕੁਲ ਬਿਲਕੁਲ।
ਐਂ ਦੇਖ ਰਿਮਾਂ ਰੁਮਾਂ ਦਾ।
ਹਾਂ, ਬਾਕੀ ਵਾਡੀ ਲੈਣ ਦਾ ਬਹੁਤ ਸੋਹਣਾ ਟਰੈਕਟਰ ਆ, ਰੂਹ ਖੁਸ਼ ਹੁੰਦੀ ਟਰੈਕਟਰ ਦੇਖ ਕੇ।
ਸੁਥਰਾ ਟਰੈਕਟਰ। ਹਾਂਜੀ ਵੀਰੇ।
ਲਓ ਮਿੱਤਰੋ, ਸਿਸਟਮ ਸਿਸਟਮ ਲੱਗਿਆ ਬਾਈ ਹੈ ਜਾਂਟੇ।
ਸਿਸਟਮ ਵੀਰੇ ਐਂਪ ਉਂਪ ਲੱਗਾ, ਫਾਈਬਰ ਲੱਗੀ, ਲਾਈਟ ਸਿਸਟਮ ਸਾਰਾ ਕੁਝ ਨਾਲ ਆ।
ਸਾਰਾ ਕੁਝ ਨਾਲ ਆ।
ਸਾਰਾ ਕੁਝ ਨਾਲ ਆ।
ਲੈ ਬੈਕ ਸਾਈਡ ਦਿਖਾ ਦੇ।
ਚੈੱਪ ਵਾਲੀ ਕਾਪੀ ਆ ਨਾਲੇ।
ਅੱਛਾ, ਚਿੱਪ ਵਾਲੀ ਕਾਪੀ ਆ।
ਰੈਡੀ ਪ੍ਰੂਫ ਨਾਲ।
ਆਹੋ, ਹੁੱਕ ਹੁੱਕ ਹੈਵੀ ਆ।
ਸਭ ਕੁਝ ਨਾਲ ਆ ਜਿਵੇਂ ਆਇਆ ਵੀਰੇ।
ਠੀਕ ਆ, ਠੀਕ ਆ, ਠੀਕ ਆ।
ਕੋਈ ਟਰੈਕਟਰ ਦੀ ਮੋਡੀਫਿਕੇਸ਼ਨ ਨਹੀਂ ਆਪਾਂ ਕੀਤੀ, ਜਿਵੇਂ ਲਿਆ ਜਿਵੇਂ ਤੋਂ ਮੈਂ ਲਿਆ ਕੇ ਖੜਾ।
ਉਹ ਮੈਂ ਲਿਆ ਕੇ ਖੜਾਤਾ। ਠੀਕ ਆ। ਆ ਤਾਂ ਏਜੰਸੀ ਚ ਕਢਾ ਲਿਆਂਦਾ ਹੈ।
ਜਦੋਂ ਚੀਜ਼ ਸੋਹਣੀ ਆ ਵੀਰੇ।
ਹਾਂ, ਸੋਹਣਾ ਟਰੈਕਟਰ ਵੀਰੇ, ਬਿਲਕੁਲ ਸੋਹਣਾ। ਤੇ ਕਿੰਨਾ ਮਾਡਲ ਆ ਵੀਰੇ ਇਹ?
ਮਾਡਲ ਨੌ ਵੀਰੇ।
ਨੌ ਮਾਡਲ ਆ।
ਦੇ ਮਾਰ ਕੇ ਨੌ ਦੀ ਕਾਪੀ।
ਠੀਕ ਆ।
ਵਾਲੀ ਕਾਪੀ ਆ।
ਚਿੱਪ ਵਾਲੀ ਕਾਪੀ ਆ। ਕੀ ਡਿਮਾਂਡ ਕਰਦੇ ਵੀਰੇ ਜਾਂਟੇ?
ਡਿਮਾਂਡ ਕਰਦਾ ਤਿੰਨ ਲੱਖ ਦੇ ਚਾਲੀ ਹਜ਼ਾਰ ਰੁਪਈਆ।
ਤਿੰਨ ਚਾਲੀ।
ਹਾਂਜੀ।
ਠੀਕ ਆ।
ਪੱਚੀ ਹਜ਼ਾਰ ਰੁਪਈਆ ਛੂਟ ਛੱਡ ਦੇ ਇਹਦੇ ਚੋਂ।
ਪੱਚੀ ਛੱਡਤਾ।
ਤਿੰਨ ਪੰਦਰਾਂ ਦਾ ਰੇਟ ਲੈ।
ਆਹ ਤਿੰਨ ਪੰਦਰਾਂ ਦਾ ਹੈ। ਬਾਕੀ ਬਈ ਯਾਰ ਸਿਸਟਮ ਸਿਸਟਮ ਹੀ ਬਹੁਤ ਮਹਿੰਗਾ ਹੋਊਗਾ ਭੈਣ ਦਾ।
ਬਾਲਾ ਨਹੀਂ, ਪੈਂਤੀ ਚਾਲੀ ਹਜ਼ਾਰ ਦਾ ਸਮਾਨ ਸਾਰਾ ਲੱਗਾ।
ਹਾਂ ਹਾਂ।
ਪੰਪ ਲਾ ਲਾ ਦਸ ਹਜ਼ਾਰ ਦਾ ਤਾਂ ਹੀ ਬਣ ਜਾਂਦਾ।
ਦਸ ਹਜ਼ਾਰ ਦੇ ਲਾ ਲਾ।
ਠੀਕ ਹੈ ਨਾ, ਪੈਂਤੀ ਹਜ਼ਾਰ ਦਾ ਸਮਾਨ ਤੱਕ ਕੇ ਚੱਲ ਸਾਰੇ ਰੇਟਰ ਤੇ।
ਪੈਂਤੀ ਹਜ਼ਾਰ ਦਾ, ਹਾਂ ਹਾਂ, ਠੀਕ ਆ।
ਇੰਨੇ ਦਾ ਲੋਕ ਸੈਂਪਲ ਵੇਚੀ ਜਾਂਦੇ।
ਆਪਾਂ ਤਿੰਨ ਪੰਦਰਾਂ ਦਾ ਦੇ ਦੇਣਾ।
ਤਿੰਨ ਪੰਦਰਾਂ ਦੇ ਦੇਣਾ।
ਠੀਕ ਆ।
ਥੋੜ੍ਹਾ ਬਹੁਤਾ ਹੋਰ ਮਾਨਤਾਨ ਕਰ ਦੂ ਖੁਸ਼ੀ ਨਾਲ।
ਥੋੜਾ ਬਹੁਤਾ ਹੋਰ ਲਓ ਮਿੱਤਰੋ, ਦੇ ਸਕਦੇ ਤੁਸੀਂ।
ਖੁਸ਼ੀ ਨਾਲ ਮਾਨਤਾਨ ਬਾਹਲਾ ਨਹੀਂ ਹੋਊਗਾ।
ਤੇ ਆਹ ਜਿਹੜਾ ਫਾਰਮ ਟਰੱਕ ਸੱਠ ਆ।
ਫਾਰਮ ਟਰੱਕ ਆਇਆ ਵੀਰੇ ਡਬਲ ਕਲੱਚ, ਦੋ ਹਜ਼ਾਰ ਮਾਡਲ, ਰੀਜਨਲ, ਦੋ ਦੇ ਮਾਰ ਕੇ।
ਅੱਛਾ।
ਤੇ ਦੋ ਦੀ ਕਾਪੀ।
ਦੋ ਦੀ ਕਾਪੀ। ਟਾਇਰਾਂ ਦੀ ਗੱਲ ਕਰੀ ਵੀਰੇ ਆਪਾਂ।
ਇਹਦੇ ਮਗਰਲੇ ਅੱਧੇ ਆ।
ਅੱਛਾ, ਆ ਜੇ ਕਿਤੇ ਮਗਰ ਅੱਧੇ ਆ।
ਮਗਰਲੇ ਅੱਧੇ ਆ, ਮੂਹਰਲੇ ਨਵੇਂ ਆ।
ਅੱਛਾ, ਠੀਕ ਆ, ਮੂਹਰਲੇ ਨਵੇਂ ਆ, ਠੀਕ ਆ।
ਚੈੱਕ ਕਰਾ ਤੇ ਮਰਗਾੜ ਬਿਲਕੁਲ ਨਵੇਂ ਲੱਗੇ।
ਅੱਛਾ, ਆ ਨਵੇਂ ਲੱਗੇ ਆ, ਠੀਕ ਆ।
ਹੈਵੀ ਵਾਲੇ ਲੱਗੇ ਆ।
ਹੈਵੀ ਵਾਲੇ ਲੱਗੇ ਆ ਹੈ।
ਹੈਵੀ ਵਾਲੇ।
ਬਾਕੀ ਵਾਡੀ ਲੈਣ ਦਾ ਬਹੁਤ ਸੋਹਣਾ ਹਨਾ।
ਦਾ ਟਰੈਕਟਰ ਚੈੱਕ ਕਰਾ, ਸਾਰਾ ਰੀਜਨਲ ਪਿਆ।
ਹਾਂ, ਲਓ ਮਿੱਤਰੋ, ਟਰੈਕਟਰ ਦੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹਾਲਤ ਦੇ ਵਿੱਚ ਆ।
ਬਾਡੀ ਬੂਡੀ ਦਾ।
ਹਾਂ।
ਬਾਕੀ ਜੱਸੀ ਆ ਚੀਜ਼ਾਂ ਆ ਦਿਖਾ ਟਰੈਕਟਰ ਦੀਆਂ ਲੈ।
ਹਾਂ, ਆਹ ਦੇਖ ਸਕਦੇ ਸੋਹਣਾ ਸੋਹਣਾ, ਬਿਲਕੁਲ ਬਿਲਕੁਲ ਵੀਰੇ।
ਮਾਡਲ ਜਿੰਨਾ ਸੋਹਣਾ ਟਰੈਕਟਰ ਅੰਦਰੋਂ। ਨਾਲ ਦੇ ਸਟਿੱਕਰ ਆ ਟਰੈਕਟਰ ਦੇ ਹਜੇ।
ਅੱਛਾ, ਨਾਲ ਦੀ ਸਟਿੱਕਰ।
ਉਹ ਵੇਖ ਲਓ, ਉਹ ਵੀ ਤੱਕ ਨਾਲ ਦੇ ਲੱਗੇ ਪਏ ਆ ਹਜੇ।
ਅੱਛਾ, ਆ ਹੈ।
ਹਾਂਜੀ ਵੀਰੇ।
ਠੀਕ ਆ, ਠੀਕ ਆ, ਠੀਕ ਆ।
ਪੂਰਾ ਪਿਆ।
ਇਹ ਵੀ ਉਵੇਂ ਹੀ ਖੜਾ ਹੈ। ਲਓ ਮਿੱਤਰੋ, ਦੇਖ ਸਕਦੇ ਤੁਸੀਂ।
ਪੀਵੀ ਛਿਆਲੀ ਨੰਬਰ ਆ।
ਅੱਛਾ, ਪਹਿਲੇ ਨਾਂ ਤੇ ਆ।
ਹਾਂ।
ਠੀਕ ਆ, ਠੀਕ।
ਨਾਂ ਤੇ ਆ।
Okay okay okay.
Battery self start ਆ।
ਠੀਕ ਆ ਵੀਰੇ।
ਬਾਕੀ ਟਰੈਕਟਰ
ਲਓ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ ਆ ਵੀ ਟਰੈਕਟਰ ਬਾਈ ਜੰਟੇ ਕੋਲੇ ਛੱਡਣ ਵਾਲਾ ਟਰੈਕਟਰ ਨਹੀਂਗਾ, ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਮੁੜ ਕੇ ਆਪਾਂ। ਤੇ ਬਹੁਤ ਸੋਹਣੀ ਹਾਲਤ ਵਿੱਚ ਟਰੈਕਟਰ ਖੜਾ ਜੀ। ਛੋਟੇ ਕਿਸਾਨ ਭਰਾਵਾਂ ਲਈ ਬਾਈ ਜੰਟੇ ਕੋਲੇ ਐਨ ਕੋਕਾ ਪੀਸ ਟਰੈਕਟਰ ਹੁੰਦੇ ਆ। ਤੇ ਇਹ ਇਹਦੀ ਕੀ ਡਿਮਾਂਡ ਕਰਦੇ ਵੀਰੇ ਜੰਟੇ?
ਡਿਮਾਂਡ ਜਿਹੜੀ ਕਰਦਾ ਦੋ ਇੱਕ ਲੱਖ ਤੇ ਪਝੱਤਰ ਹਜ਼ਾਰ।
ਇੱਕ ਪਝੱਤਰ?
ਹਾਂ।
ਠੀਕ ਆ।
ਇੱਕ ਲੱਖ ਪਝੱਤਰ ਹਜ਼ਾਰ ਤੇ ਪਰ ਟਰੈਕਟਰ ਦੇ ਦਾਂਗੇ ਲਾਸਟ ਇੱਕ ਸੱਠ।
ਇੱਕ ਸੱਠ ਦਾ?
ਹਾਂਜੀ।
ਦਸ ਹਜ਼ਾਰ ਰੁਪਏ ਛੱਡਤਾ। ਲਓ ਮਿੱਤਰੋ, ਦਸ ਹਜ਼ਾਰ ਰੁਪਏ ਇਹਦੇ ਵਿੱਚ ਛੱਡਤਾ ਬਾਈ ਜੰਟੇ ਨੇ। ਦੇ ਸਕਦੇ ਟਰੈਕਟਰ ਤੁਸੀਂ, ਐਨ ਕੋਕਾ ਪੀਸ ਟਰੈਕਟਰ ਆ, ਬਿਲਕੁਲ ਜਾਇਜ਼ ਰੇਟ 'ਚ ਟਰੈਕਟਰ ਤੁਹਾਨੂੰ ਮਿਲ ਜੂਗਾ ਜੇ ਬਾਈ ਜੰਟੇ ਤੋਂ ਲੈਣਾ ਤੁਸੀਂ।
ਹੋ ਗਿਆ ਵੀਰੇ।
ਹਾਂ, ਇੱਕ ਪਝੱਤਰ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਪੰਦਰਾਂ ਹਜ਼ਾਰ।
ਹਾਂ ਹਾਂ ਪੰਦਰਾਂ ਹੋ ਗਿਆ ਹਨਾ।
ਟਰੈਕਟਰ ਦਿਖਾ ਦੇ।
ਠੀਕ ਆ, ਠੀਕ ਆ, ਠੀਕ ਆ, ਹਾਂ।
ਟਰੈਕਟਰ ਚ ਕੰਮ।
ਇੱਕ ਪਝੱਤਰ ਕਿਹਾ ਸੀ ਆਪਾਂ ਹਨਾ। ਹੂੰ, ਇੱਕ ਸੱਠ ਤਾਂ ਦੇ ਦਾਂਗੇ।
ਇੱਕ ਸੱਠ ਦਾ ਵਿੱਚ।
ਠੀਕ ਆ, ਠੀਕ ਆ। ਲਓ ਮਿੱਤਰੋ, ਆਪਾਂ ਨੰਬਰ ਬੋਲ ਦਿੰਨੇ ਬਾਈ ਜੰਟੇ ਦਾ। ਪਿੰਡ ਲੋਹਾਰਾ, ਜ਼ਿਲ੍ਹਾ ਮੋਗਾ, ਲੋਹਾਰਾ ਬਾਬਾ ਦਾਮੂਸ਼ਾਲਾ, ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ
ਪੰਜਾਹ ਤਿੰਨ ਸੌ ਇੱਕ, ਪਿੰਡ ਆਪਣਾ ਲੁਹਾਰਾ।
ਠੀਕ ਆ ਜੀ।
ਜ਼ਿਲ੍ਹਾ ਮੋਗਾ ਵੀਰੇ।
ਜ਼ਿਲ੍ਹਾ ਮੋਗਾ।
ਅੱਜ ਤੀਹ ਤਰੀਕ ਆ।
ਹਾਂ।
ਬੰਦੇ ਕਈ ਨਾ ਆਪਾਂ ਨੂੰ ਇਤਰਾਜ਼ ਕਰਦੇ ਆ ਵੀ ਤੁਸੀਂ ਵੀਰੇ ਡੇਟ ਜ਼ਰੂਰ ਪਾਇਆ ਕਰੋ।
ਅੱਛਾ। ਅੱਛਾ ਅੱਛਾ, ਠੀਕ ਆ, ਓਕੇ ਓਕੇ।
ਤਰੀਕ ਅੱਜ।
ਵੀ ਤਰੀਕ ਪਾ ਕੇ ਵੀਡੀਓ ਪਾਇਆ ਕਰ ਹਨਾ।
ਤਰੀਕ ਪਾ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ ਆਪਾਂ।
ਕਈ ਵਾਰ ਨਾ ਅਗਲਾ ਦਿੱਕਤ ਮੰਨਦਾ ਯਾਰ।
ਨਹੀਂ, ਇਹ ਤਾਂ ਗੱਲ ਬਿਲਕੁਲ ਜਾਇਜ਼ ਆ।
ਆਪਣੇ ਨਾਲ ਦੀਆਂ ਸੇਲ ਹੋ ਜਾਂਦੇ ਆ।
ਹੋ ਜਾਂਦੇ, ਹੋ ਜਾਂਦੇ।
ਉਹਨਾਂ ਨੂੰ ਆਇਆ ਹੁੰਦਾ ਯਾਰ ਵੀ ਬਾਈ ਤੁਸੀਂ ਦੱਸ ਦੇਣੀ ਕਿਹੜੀ ਡੇਟ ਦਾ।
ਹਾਂ। ਲਓ ਮਿੱਤਰੋ, ਅੱਜ ਤੀਹ ਤਰੀਕ ਆ, ਤੁਸੀਂ ਨੋਟ ਕਰ ਲਿਓ। ਦੇ ਸਕਦੇ ਟਰੈਕਟਰ ਬਾਈ ਕੋਲੇ ਚਾਰੇ ਹੀ ਕੋਕਾ ਪੀਸ ਆ, ਛੋਟੇ ਕਿਸਾਨ ਭਰਾਵਾਂ ਲਈ ਸੁਨਹਿਰੀ ਮੌਕਾ ਵਾ। ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਟਰੈਕਟਰ ਛੱਡਣ ਵਾਲੇ ਨਹੀਂ ਆ, ਦੇ ਸਕਦੇ ਹੋ ਤੁਸੀਂ। ਤੇ ਧੰਨਵਾਦ ਜੀ।